ਲਓ ਜੀ, ਰਸੀ ਰਸ਼ੀਆ ਤੇ ਯੂਕਰੇਨ ਦੇ ਹਮਲੇ ਦੇ ਨਾਲ ਜੁੜੀ ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਤਮਾਮ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਜਿਹੜਾ ਵੱਡਾ ਹਮਲਾ ਪਹਿਲਾਂ ਯੂਕਰੇਨ ਦੇ ਵੱਲੋਂ ਰਸ਼ੀਆ ਦੇ ਉੱਪਰ ਕੀਤਾ ਗਿਆ ਸੀ, ਬਹੁਤ ਸਾਰੇ ਹਵਾਈ ਟਿਕਾਣਿਆਂ ਨੂੰ ਆ ਜਿਹੜਾ ਸ਼ਿਕਾਰ ਬਣਾਇਆ ਗਿਆ, ਵੱਖ-ਵੱਖ ਤਰੀਕੇ ਦੇ ਨਾਲ ਪਰਮਾਣੂ ਬੰਬ ਸੁੱਟਣ ਵਾਲੇ ਉਹਨਾਂ ਜਹਾਜ਼ਾਂ ਨੂੰ ਤਬਾਹ ਕਰ ਦਿੱਤਾ ਗਿਆ ਸੀ। ਉੱਥੇ ਹੀ ਹੁਣ ਰੂਸ ਦੇ ਵੱਲੋਂ, ਰਸ਼ੀਆ ਦੇ ਵੱਲੋਂ ਵੀ ਮੂੰਹ ਤੋੜਵਾਂ ਜਵਾਬ ਜਿਹੜਾ ਹੈ ਉਹ ਯੂਕਰੇਨ ਨੂੰ ਦਿੱਤਾ ਗਿਆ, ਜਿਸ ਨੂੰ ਲੈ ਕੇ ਇਸ ਵਕਤ ਦੀ ਇਹ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਵੱਡੇ ਪੱਧਰ ਦੇ ਉੱਪਰ ਤਬਾਹੀ ਹੋਈ ਹੈ, ਕੀਵ ਸ਼ਹਿਰ ਨੂੰ ਨਿਸ਼ਾਨਾ ਬਣਾਇਆ ਗਿਆ। ਵੱਖ-ਵੱਖ ਤਰੀਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਇਸ ਹਮਲੇ ਦੇ ਨਾਲ ਜੁੜੀਆਂ ਹੋਈਆਂ, ਜਿਸ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਪਰੇਸ਼ਾਨ ਹੋ ਜਾਵੋਗੇ ਕਿ ਲੰਬੇ ਸਮੇਂ ਤੋਂ ਚੱਲਦੇ ਇਸ ਯੁੱਧ ਦੇ ਵਿੱਚ ਇਸ ਵਕਤ ਦੇ ਇਸ ਵੱਡੇ ਹਮਲੇ ਨੂੰ ਗਿਣਿਆ ਜਾ ਸਕਦਾ ਹੈ, ਕਿਉਂਕਿ ਰਸ਼ੀਆ ਦੇ ਵੱਲੋਂ ਉਸੇ ਦਿਨ ਹੀ ਇਸ ਚੀਜ਼ ਨੂੰ ਲੈ ਕੇ ਕਹਿ ਦਿੱਤਾ ਗਿਆ ਸੀ ਕਿ ਭਾਈ ਜੇਕਰ ਸਾਡੇ ਉੱਪਰ ਹਮਲਾ ਕੀਤਾ ਗਿਆ ਤਾਂ ਫਿਰ ਇਸ ਹਮਲੇ ਦਾ ਪੁਖਤਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਦਿੱਤਾ ਜਾਏਗਾ। ਡਰੋਨ ਹਮਲਿਆਂ ਦਾ ਜਵਾਬ ਦਿੱਤਾ ਗਿਆ, ਇਹ ਰੂਸ ਦੇ ਵੱਲੋਂ ਕਿਹਾ ਗਿਆ। ਲਗਾਤਾਰ ਲੰਬੇ ਸਮੇਂ ਤੋਂ Ukraine VS Russia ਇਸ ਦਾ ਆਪਸੀ ਤਣਾਅ ਭਰਿਆ ਮਾਹੌਲ ਜਿਹੜਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹਾਲਾਂਕਿ ਵੱਖ-ਵੱਖ ਮੁਲਕਾਂ ਦੇ ਵੱਲੋਂ ਇਸ ਦੇ ਵਿੱਚ ਵਿਚੋਲਗੀ ਵੀ ਕੀਤੀ ਗਈ। ਆ ਜੇਕਰ ਗੱਲ ਕਰੀਏ ਤਾਂ ਡੋਨਾਲਡ ਟਰੰਪ ਹੋਰਾਂ ਦੇ ਵੱਲੋਂ ਇਸ ਦੋਵਾਂ ਮੁਲਕਾਂ ਦੇ ਵਿੱਚ ਛਿੜੀ ਹੋਈ ਜੰਗ ਦੇ ਵਿੱਚ ਪੈ ਕੇ ਇਸ ਨੂੰ ਰੋਕਣ ਦੀ, ਥੰਮਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਥੰਮਣ ਵਾਲਾ ਆ ਕਹਿ ਲਈਏ ਕਿ ਕੰਮ ਕਰਨ ਦੇ ਵਿੱਚ ਸਫਲਤਾ ਜਿਹੜੀ ਆ ਕਿਸੇ ਵੀ ਮੁਲਕ ਦੇ ਆਗੂ ਨੂੰ ਨਹੀਂ ਮਿਲ ਸਕੀ। ਇਸੇ ਦੇ ਵਿੱਚ ਡੋਨਲਡ ਟਰੰਪ ਵੀ ਆਉਂਦੇ ਨੇ। ਨਾਲ ਦੀ ਨਾਲ ਹੁਣ ਯੂਕਰੇਨ ਦੇ ਵੱਲੋਂ ਹਵਾਈ ਅੱਡਿਆਂ ਦੇ ਉੱਪਰ ਹੋਏ ਹਮਲਿਆਂ ਤੋਂ ਕੁਝ ਦਿਨ ਬਾਅਦ ਰੂਸ ਨੇ ਸ਼ੁੱਕਰਵਾਰ ਦੀ ਸਵੇਰੇ ਕਈ ਕੀਵ ਦੇ ਸਮੇਤ ਯੂਕਰੇਨ ਦੇ ਕਈ ਸ਼ਹਿਰਾਂ ਦੇ ਉੱਪਰ ਮਿਜ਼ਾਈਲਾਂ ਤੇ ਡਰੋਨਾਂ ਦੇ ਨਾਲ ਇਹ ਭਾਰੀ ਹਮਲਾ ਕੀਤਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਿਲਡਿੰਗਾਂ ਤਬਾਹ ਹੋਈਆਂ ਪਈਆਂ ਨੇ, ਸੜਕਾਂ ਤਬਾਹ ਹੋਈਆਂ ਪਈਆਂ ਨੇ, ਵੱਖ-ਵੱਖ ਹਵਾਈ ਟਿਕਾਣੇ, ਵੱਖ-ਵੱਖ ਫੌਜ ਦੇ ਟਿਕਾਣੇ, ਵੱਖ-ਵੱਖ ਉਹਨਾਂ ਗੋਦਾਮਾਂ ਨੂੰ ਨਿਸ਼ਾਨਾ ਬਣਾਇਆ ਗਿਆ ਜਿੱਥੇ ਅਸਲਾ ਰੱਖਿਆ ਗਿਆ ਸੀ, ਡਰੋਨਸ ਰੱਖੇ ਗਏ ਸੀ। ਪਿਛਲੇ ਦਿਨਾਂ ਦੇ ਵਿੱਚ ਇਸ ਸਾਰੇ ਵਰਤਾਰੇ ਦੇ ਨਾਲ ਜੁੜੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਸੀ, ਕਿਉਂਕਿ ਯੂਕਰੇਨ ਦੇ ਵੱਲੋਂ ਵੀ ਹਮਲਾ ਜਿਹੜਾ ਉਹ ਕੀਤਾ ਗਿਆ ਸੀ। ਵੱਖ-ਵੱਖ ਸਤਾਰਾਂ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਇੱਕ ਸੌ ਤੋਂ ਸੌ ਦੀ ਗਿਣਤੀ ਤੋਂ ਵੱਧ ਡਰੋਨ ਜਿਹੜੇ ਸੀ ਉਹਨਾਂ ਦੇ ਨਾਲ ਆ ਜਿਹੜਾ ਰਸ਼ੀਆ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਹਦਾ ਸ਼ੜਯੰਤਰ ਇੱਕ ਸਾਲ ਤੋਂ ਲਗਭਗ ਬੁਣਿਆ ਜਾ ਰਿਹਾ ਸੀ ਤੇ ਇਸੇ ਦੇ ਤਹਿਤ ਜ਼ੈਲੈਂਸਕੀ ਹੋਰਾਂ ਦੇ ਵੱਲੋਂ ਇਹ ਕਾਰਵਾਈ ਕਰਕੇ ਵੱਖ-ਵੱਖ ਤਰੀਕੇ ਦੀਆਂ ਟਿੱਪਣੀਆਂ ਵੀ ਕੀਤੀਆਂ ਗਈਆਂ ਕਿ ਭਾਈ ਅਸੀਂ ਲਗਾਤਾਰ ਇਹ ਚੀਜ਼ ਦੇ ਉੱਪਰ ਅੜੇ ਹੋਏ ਹਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਯੂਕਰੇਨ ਜਿਹੜਾ ਉਹ ਰਸ਼ੀਆ ਦੇ ਸਾਹਮਣੇ ਗੋਡੇ ਨਹੀਂ ਟੇਕੇਗਾ।
ਨਾਲ ਦੀ ਨਾਲ ਇਹ ਵੀ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਵਲਾਦੀਮੀਰ ਪੁਤਿਨ ਹੋਰਾਂ ਦੇ ਵੱਲੋਂ ਡੋਨਲਡ ਟਰੰਪ ਹੋਰਾਂ ਨੂੰ ਵੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਇਸ ਮਾਮਲੇ ਤੋਂ ਪਾਸੇ ਰਿਹਾ ਜਾਵੇ, ਲਾਂਭੇ ਰਿਹਾ ਜਾਵੇ, ਕਿਉਂਕਿ ਆਪਸ ਦੇ ਵਿੱਚ ਨਜਿੱਠਣ ਵਾਲਾ ਮਾਮਲਾ, ਕਿਉਂਕਿ ਜਿਸ ਦਿਨ ਰੂਸ ਦੇ ਉੱਪਰ ਹਮਲਾ ਹੋਇਆ ਸੀ ਉਸ ਦਿਨ ਯੂਕਰੇਨ ਦੇ ਉੱਪਰ ਹਮਲਾ ਨਾ ਕਰਨ ਦੀ ਹਦਾਇਤ ਜਿਹੜੀ ਆ ਉਹ ਦਿੱਤੀ ਗਈ ਸੀ ਡੋਨਾਲਡ ਟਰੰਪ ਹੋਰਾਂ ਦੇ ਵੱਲੋਂ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਗਤੀਵਿਧੀ ਇਦਾਂ ਦੀ ਨਾ ਕੀਤੀ ਜਾਵੇ ਜਿਹਦੇ ਨਾਲ ਆਪਸੀ ਮਾਹੌਲ ਜਿਹੜਾ ਉਹ ਉਸ ਦੇ ਵਿੱਚ ਤਬਦੀਲੀਆਂ ਆਉਣ ਜਾਂ ਫਿਰ ਕਹਿ ਲਈਏ ਉਹ ਖਰਾਬ ਹੁੰਦਾ ਦਿਖਾਈ ਦੇਵੇ। ਪਰ ਇਸ ਦੇ ਦਰਮਿਆਨ ਰਸ਼ੀਆ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਭਾਈ ਅਸੀਂ ਇਸ ਹਮਲੇ ਦਾ ਜਵਾਬ ਦੇਵਾਂਗੇ, ਪੁਖਤਾ ਜਵਾਬ ਦੇਵਾਂਗੇ, ਜਿਹੜਾ ਜਵਾਬ ਹੁਣ ਦੇ ਵੀ ਦਿੱਤਾ ਗਿਆ। ਆ ਕ੍ਰੈਮਲਿਨ ਦੇ ਬੁਲਾਰੇ ਜਿਹੜੇ ਨੇ ਦਮਿਤਰੀ ਪੈਸਕੋਵ ਨੇ ਵੀ ਹਮਲੇ ਦੀ ਪੁਸ਼ਟੀ ਜਿਹੜੀ ਆ ਉਹ ਕੀਤੀ ਹੈ ਤੇ ਕਿਹਾ ਕਿ ਯੂਕਰੇਨ ਸਰਕਾਰ ਦੇ ਹਮਲਿਆਂ ਦੇ ਜਵਾਬ ਦੇ ਵਿੱਚ ਸਾਡੀ ਫੌਜ ਜੋ ਕੁਝ ਵੀ ਕਰ ਰਹੀ ਹੈ ਉਹ ਸੈਨਾ ਦੀ ਦਿਨ ਬ ਦਿਨ ਜਾਰੀ ਜਵਾਬੀ ਕਾਰਵਾਈ ਦਾ ਹਿੱਸਾ ਹੈ। ਉਹ ਕਹਿੰਦੇ ਕਿ ਲਗਾਤਾਰ ਇਹ ਜਿਹੜੀ ਜਦੋਜਹਿਦ ਬਣੀ ਪਈ ਹੈ ਇਸ ਦੇ ਵਿੱਚ ਅਸੀਂ ਜਵਾਬੀ ਕਾਰਵਾਈ ਕਰਾਂਗੇ ਤੇ ਕਾਰਵਾਈਆਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜ਼ਰੂਰ ਕੀਤੀਆਂ ਜਾਣਗੀਆਂ। ਹੁਣ ਮੰਤਰੀ ਮੰਡਲ ਦੇ ਵੱਲੋਂ ਆ ਜਿਹੜਾ ਦੱਸਿਆ ਗਿਆ ਕਿ ਕਿੱਥੇ-ਕਿੱਥੇ ਨਿਸ਼ਾਨਾ ਸਾਧਿਆ ਗਿਆ, ਹਾਲਾਂਕਿ ਸਾਰੇ ਨਿਰਧਾਰਤ ਨਿਸ਼ਾਨਿਆਂ ਦੇ ਉੱਪਰ ਹਮਲਾ ਕਰਨ ਦਾ ਦਾਅਵਾ ਜਿਹੜਾ ਉਹ ਰੂਸ ਦੇ ਵੱਲੋਂ ਕੀਤਾ ਗਿਆ, ਪਰ ਜੇਕਰ ਕੁਝ ਚੁਣਵੀਆਂ ਚੀਜ਼ਾਂ ਦੇ ਉੱਪਰ ਹਮਲਾ ਕਰਨ ਦੀ ਗੱਲ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਯੂਕਰੇਨ ਦੇ ਹਥਿਆਰ ਨਿਰਮਾਣ ਤੇ ਮੁਰੰਮਤ ਕਰਨ ਵਾਲੀਆਂ ਫੈਕਟਰੀਆਂ ਜਿਹੜੀਆਂ ਨੇ ਉਹ ਤਬਾਹ ਕਰ ਦਿੱਤੀਆਂ ਗਈਆਂ ਨੇ। ਨਾਲ ਦੀ ਨਾਲ ਹਮਲਾਵਰ ਡਰੋਨਾਂ ਦੇ ਅਸੈਂਬਲੀ ਸੈਂਟਰ, ਜਿੱਥੇ ਅਸੈਂਬਲ ਹੁੰਦੇ ਨੇ, ਡਰੋਨ ਬਣਦੇ ਨੇ, ਜਿੱਥੇ ਸਾਰਾ ਇਹ ਤੰਤਰ ਚੱਲਦਾ, ਉਸ ਨੂੰ ਵੀ ਤਬਾਹ ਕਰ ਦਿੱਤਾ ਗਿਆ। ਨਾਲ ਦੀ ਨਾਲ ਉਡਾਨ ਸਿਖਲਾਈ ਕੇਂਦਰ ਜਿਹੜੇ ਨੇ ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਮਿਜ਼ਾਈਲਾਂ ਦਾਗੀਆਂ ਗਈਆਂ ਨੇ, ਡਰੋਨਸ ਜਿਹੜੇ ਨੇ ਉਹਨਾਂ ਦੇ ਨਾਲ ਹਮਲਾ ਕੀਤਾ ਗਿਆ। ਹਥਿਆਰਾਂ ਅਤੇ ਸੈਨਾ ਦੇ ਸਾਜੋ ਸਮਾਨ ਦੇ ਗੋਦਾਮ ਜਿਹੜੇ ਨੇ, ਜਿੱਥੇ ਸੈਨਾ ਦੇ ਵੱਲੋਂ ਵੱਖ-ਵੱਖ ਆਪਣਾ ਤੰਤਰ ਜਿਹੜਾ ਰੱਖਿਆ ਜਾਂਦਾ, ਆਪਣੇ ਸਾਜੋ ਸਮਾਨ ਰੱਖੇ ਜਾਂਦੇ ਨੇ, ਉਹਨਾਂ ਗੋਦਾਮਾਂ ਨੂੰ ਵੀ ਨਸਤੋ ਨਾਬੂਦ ਜਿਹੜਾ ਹੈ ਉਹ ਰੂਸ ਦੇ ਵੱਲੋਂ ਕਰ ਦਿੱਤਾ ਗਿਆ ਤੇ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਤਬਾਹ ਹੋਈਆਂ ਇਹਨਾਂ ਬਿਲਡਿੰਗਾਂ ਦੇ ਉੱਪਰ ਪੈਨੀ ਨਜ਼ਰ ਰੱਖੇ ਹੋਏ ਵਲਾਦੀਮੀਰ ਪੁਤਿਨ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ ਤੇ ਜ਼ੇਲੈਂਸਕੀ ਹੋਰਾਂ ਦੇ ਵੱਲੋਂ ਇਸ ਨੂੰ ਲੈ ਕੇ ਆਪਣੇ ਯੂਕਰੇਨ ਦੇ ਆਵਾਮ ਨੂੰ ਸੰਬੋਧਨ ਵੀ ਕੀਤਾ ਗਿਆ। ਕਿਹਾ ਗਿਆ ਕਿ ਭਾਈ ਅਸੀਂ ਤਮਾਮ ਉਹਨਾਂ ਚੀਜ਼ਾਂ ਦੇ ਉੱਪਰ ਨਜ਼ਰ ਰੱਖੀ ਹੋਈ ਹੈ ਤੇ ਜਵਾਬੀ ਕਾਰਵਾਈਆਂ ਕਰਨ ਦੇ ਲਈ ਯੂਕਰੇਨ ਵੀ ਤਿਆਰ ਬਰ ਤਿਆਰ ਹੈ। ਨਾਲ ਦੀ ਨਾਲ ਪਿਛਲੇ ਦਿਨਾਂ ਦੀਆਂ ਕਾਰਵਾਈਆਂ ਤੋਂ ਜੇਕਰ ਅਨੁਮਾਨ ਲਾਈਏ ਤਾਂ ਇਹ ਵੀ ਕੁਝ ਜਿਹੜੇ ਰੱਖਿਆ ਮਾਹਰ ਨੇ ਵੱਖ-ਵੱਖ ਮੁਲਕਾਂ ਦੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਭਾਈ ਜੇਕਰ ਰੂਸ ਦੇ ਉੱਪਰ ਯੂਕਰੇਨ ਦੇ ਵੱਲੋਂ ਦੁਬਾਰਾ ਹਮਲਾ ਕੀਤਾ ਗਿਆ ਤਾਂ ਪਰਮਾਣੂ ਹਮਲਾ ਕਰਨ ਦੀ ਤਿਆਰੀ ਜਿਹੜੀ ਹੈ ਉਹ ਵੀ ਰੂਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਵਲਾਦੀਮੀਰ ਪੁਤਿਨ ਹੋਰਾਂ ਨੇ ਕਿਹਾ ਸੀ ਕਿ ਜੇਕਰ ਲੋੜ ਪਈ ਤਾਂ ਕਿਸੇ ਵੀ ਹੱਦ ਦੇ ਉੱਪਰ ਜਾ ਕੇ ਯੂਕਰੇਨ ਨੂੰ ਸ਼ਿਕਸਤ ਦਿੱਤੀ ਜਾਵੇਗੀ। ਹਾਲਾਂਕਿ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਦੀਆਂ ਤਣਾਅ ਦੀਆਂ ਸਥਿਤੀਆਂ ਬਣੀਆਂ ਸੀ, ਉਸ ਤੋਂ ਬਾਅਦ ਸੀਜ਼ ਫਾਇਰ ਹੁੰਦਾ ਹੈ, ਤਾਂ ਫਿਰ ਵਲਾਦੀਮੀਰ ਪੁਤਿਨ ਹੋਰਾਂ ਦੇ ਵੱਲੋਂ ਜ਼ੇਲੈਂਸਕੀ ਦੇ ਨਾਲ ਟੇਬਲ ਟਾਕ ਕਰਕੇ ਇਸ ਜੰਗ ਨੂੰ ਖਤਮ ਕਰਨ ਦੀ ਗੱਲ ਜ਼ਰੂਰ ਕਹੀ ਗਈ ਸੀ। ਉਹ ਕਹਿੰਦੇ ਕਿ ਜੇਕਰ ਕਿਸੇ ਵੀ ਤਰੀਕੇ ਦੀ ਕੋਈ ਪੇਸ਼ਕਸ਼ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਉਹਦੇ ਉੱਪਰ ਗੌਰ ਫਰਮਾਈ ਜਾਏਗੀ, ਪਰ ਇੱਕਦਮ ਦੇ ਨਾਲ ਯੂਕਰੇਨ ਦੇ ਵੱਲੋਂ ਰਸ਼ੀਆ ਦੇ ਉੱਪਰ ਕੀਤਾ ਗਿਆ ਹਮਲਾ ਜਿਹੜਾ ਉਸ ਨੇ ਇਸ ਬਲਦੇ ਭਾਂਬੜ ਦੇ ਉੱਪਰ ਤੇਲ ਪਾਉਣ ਦਾ ਕੰਮ ਕੀਤਾ ਹੈ। ਹੁਣ ਰਸ਼ੀਆ ਦੇ ਵੱਲੋਂ ਕੀਤੇ ਗਏ ਹਮਲੇ ਦੇ ਜਵਾਬ ਦੇ ਵਿੱਚ ਯੂਕਰੇਨ ਦੇ ਵੱਲੋਂ ਕੀ ਕੁਝ ਕਾਰਵਾਈਆਂ ਕੀਤੀਆਂ ਜਾਣਗੀਆਂ, ਸਭ ਕੁਝ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ। ਪਰ ਲਗਾਤਾਰ ਇਸ ਚੀਜ਼ ਦੇ ਉੱਪਰ ਜ਼ੋਰ ਦੇ ਕੇ ਆ ਜਿਹੜੇ ਆ ਜ਼ੈਲੈਂਸਕੀ ਨੇ ਆ ਯੂਕਰੇਨ ਦੇ, ਉਹਨਾਂ ਦੇ ਵੱਲੋਂ ਇਸ ਬਾਬਤ ਕਿਹਾ ਜਾ ਰਿਹਾ ਕਿ ਭਾਈ ਅਸੀਂ ਜਵਾਬੀ ਹਮਲਾ ਕਰਾਂਗੇ, ਜਵਾਬ ਦੇਵਾਂਗੇ, ਜਵਾਬ ਨਾ ਦੇਣ ਦੀ ਕਿਸੇ ਵੀ ਤਰੀਕੇ ਦੀ ਕੋਈ ਸੂਰਤ ਜਿਹੜੀ ਆ ਉਹ ਪੈਦਾ ਨਹੀਂ ਹੋਣ ਦਿੱਤੀ ਜਾਵੇਗੀ। ਸੋ ਇਹਨਾਂ ਦੋਵਾਂ ਮੁਲਕਾਂ ਦੀ ਭਿੜੰਤ ਦੇ ਵਿੱਚ ਅਮਰੀਕਾ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਗਈ, ਵੱਖ-ਵੱਖ ਹੋਰਨਾਂ ਮੁਲਕਾਂ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਗਈ ਕਿ ਇਸ ਮਸਲੇ ਨੂੰ ਨਿਬੇੜਿਆ ਜਾਵੇ, ਇਸ ਮਸਲੇ ਨੂੰ ਕਿਸੇ ਨਾ ਕਿਸੇ ਤਰੀਕੇ ਹੱਲ ਕਰਨ ਵਾਲੇ ਪਾਸੇ ਨੂੰ ਲਿਜਾਇਆ ਜਾਵੇ, ਪਰ ਸਥਿਤੀਆਂ ਜਿਹੜੀਆਂ ਨੇ ਸੁਧਰਨ ਦਾ ਨਾਮ ਨਹੀਂ ਲੈ ਰਹੀਆਂ। ਪਹਿਲਾਂ ਯੂਕਰੇਨ ਦੇ ਵੱਲੋਂ ਕੁਝ ਦਿਨ ਪਹਿਲਾਂ ਹਮਲਾ ਕੀਤਾ ਗਿਆ ਡਰੋਨਸ ਦੇ ਜ਼ਰੀਏ, ਇੱਕ ਸੌ ਸਤਾਰਾਂ ਡਰੋਨਸ ਦੀ ਗਿਣਤੀ ਦੇ ਨਾਲ ਹਮਲਾ ਕੀਤਾ ਗਿਆ। ਬੜੇ ਚੁੱਪ ਚਪੀਤੇ ਤਰੀਕੇ ਦੇ ਨਾਲ ਇਸ ਇਹਨਾਂ ਡਰੋਨਸ ਨੂੰ ਜਿਹੜਾ ਰਸ਼ੀਆ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤੇ ਰਸ਼ੀਆ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਉਡਾਨ ਭਰ ਕੇ ਰਸ਼ੀਆ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਆ ਜਿਹੜੇ ਫੌਜੀ ਟਿਕਾਣਿਆਂ ਦੇ ਉੱਪਰ ਹਮਲਾ ਕੀਤਾ ਜਾਂਦਾ, ਜਿਸ ਦੇ ਵਿੱਚ ਸੱਤ ਬਿਲੀਅਨ ਡਾਲਰ ਦਾ ਰਸ਼ੀਆ ਨੂੰ ਨੁਕਸਾਨ ਹੁੰਦਾ ਤੇ ਉਸ ਨੁਕਸਾਨ ਦਾ ਬਦਲਾ ਲੈਣ ਦੇ ਲਈ ਰਸ਼ੀਆ ਦੇ ਵੱਲੋਂ ਆ ਜਿਹੜਾ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਯੂਕਰੇਨ ਦੇ ਕੀਵ ਸ਼ਹਿਰ ਦੇ ਬਹੁਤ ਸਾਰੇ ਇਲਾਕਿਆਂ ਨੂੰ ਨਸਤੋ ਨਾਬੂਦ ਕਰ ਦਿੱਤਾ ਗਿਆ, ਬਰਬਾਦ ਕਰ ਦਿੱਤਾ ਗਿਆ। ਇਸ ਖਬਰ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਨਾ। ਦੋਵਾਂ ਮੁਲਕਾਂ ਦੇ ਵਿੱਚ ਲੱਗੀ ਹੋਈ ਜੰਗ ਦੀ ਸਥਿਤੀ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਇਸ ਦੇ ਬਾਰੇ ਵੀ ਲਿਖਣਾ ਨਾ ਭੁੱਲਣਾ ਤੇ ਨਾਲ ਦੀ ਨਾਲ ਇਸ ਖਬਰ ਨੂੰ ਵੱਧ ਤੋਂ